ਡਰਨਾ ਮਾਂ ਬਾਪ ਨੇ ਸਿਖਾਇਆ ਹੀ ਨਹੀਂ। ਮੈਂ ਉਸ ਪਿਓ ਦੀ ਧੀ ਹਾਂ, ਹੈ ਨਾ, ਵੀ ਜਿਹਨੇ ਮੈਂ ਆਪਦੇ ਪਿਓ ਦੇ ਮੂੰਹੋਂ ਕਦੇ ਗਾਲ ਨਹੀਂ ਸੁਣੀ।
ਮੈਂ ਸੁਣਿਆ ਤੁਹਾਡੇ ਫਾਦਰ ਸਾਹਿਬ ਨੂੰ ਇੰਡਸਟਰੀ ਵਧੀਆ ਨਹੀਂ ਲੱਗਦੀ ਸੀ।
ਮੇਰੇ ਪਾਪਾ ਨੂੰ ਜੀਨਸ ਪਾਉਣੀਆਂ ਪਸੰਦ ਨਹੀਂ।
ਅੱਛਾ।
ਤੇ ਮੈਂ ਮੇਰੇ ਡੈਡੀ ਦੇ ਅੱਗੇ ਕਦੇ ਜੀਨ ਨਹੀਂ ਪਾਈ। ਕੁੜੀਆਂ ਜਿਹੜੀਆਂ ਨੇ ਉਹ ਡਾਇਮੰਡ ਹੈ, ਜੇ ਉਹ ਮਾੜਾ ਜਿਹਾ ਵੀ ਭੁਰ ਗਈਆਂ ਨਾ ਤਾਂ ਉਹਨਾਂ ਦੀ ਕੀਮਤ ਘਟ ਜਾਂਦੀ ਹੈ, ਹੈ ਨਾ।
ਹੂੰ।
ਮੁੰਡਿਆਂ ਨੂੰ ਕੋਈ ਫਰਕ ਨਹੀਂ, ਮੁੰਡੇ ਚਾਹੇ ਰਾਤ ਦੇ 2 ਵਜੇ ਵੀ ਬਾਹਰ ਫਿਰ ਰਹੇ ਨੇ।
True.
Maybe.
Yeah.
Ma'am, ਜਦੋਂ ਅਸੀਂ ਇੰਡਸਟਰੀ 'ਚ ਇੰਨੀ ਬੇਬਾਕੀ ਨਾਲ ਬੋਲਦੇ ਹਾਂ, ਇੰਡਸਟਰੀ ਬਾਰੇ ਵੀ ਬੋਲਦੇ ਹਾਂ, ਸੱਚ ਬੋਲ ਰਹੇ ਹਾਂ, ਤਾਂ ਡਰ ਨਹੀਂ ਲੱਗਦਾ ਫਿਰ?
ਜੀ। ਬਿਲਕੁਲ ਨਹੀਂ।
ਹੂੰ।
ਡਰਨਾ ਮਾਂ ਬਾਪ ਨੇ ਸਿਖਾਇਆ ਹੀ ਨਹੀਂ।
ਹੂੰ।
ਮੈਂ ਉਸ ਪਿਓ ਦੀ ਧੀ ਹਾਂ, ਹੈ ਨਾ, ਵੀ ਜਿਹਨੇ ਮੈਂ ਆਪਦੇ ਪਿਓ ਦੇ ਮੂੰਹੋਂ ਕਦੇ ਗਾਲ ਨਹੀਂ ਸੁਣੀ।
ਹੂੰ।
ਪਿਓ ਤਾਂ ਸਾਰਿਆਂ ਨੂੰ ਆਪਦਾ ਚੰਗਾ ਲੱਗਦਾ, ਪਰ ਉਹ ਇੱਕ ਰੱਬੀ ਰੂਹ ਹੈ। ਤੇ ਮੈਨੂੰ ਉਹਨੇ ਸ਼ੁਰੂ ਤੋਂ ਉਹਨੇ ਝੁਕਣਾ ਸਿਖਾਇਆ, ਝੁਕਣਾ ਸਿਖਾਇਆ, ਪਰ ਆਪਦੇ ਹੱਕਾਂ ਲਈ ਲੜਨਾ ਵੀ ਸਿਖਾਇਆ।
ਹੂੰ।
ਤੇ ਇਸ ਕਰਕੇ ਜੋ ਡੈਡੀ ਦੀ ਮੈਨੂੰ ਪਰਵਰਿਸ਼ ਮਿਲੀ ਸੀ, ਮੈਨੂੰ ਲੱਗਦਾ ਮੈਂ ਅੱਜ ਉਹਦੇ ਤੇ ਖਰੀ ਉਤਰ ਰਹੀ।
ਹੂੰ। ਤੁਸੀਂ ਫਾਦਰ ਸਾਹਿਬ ਦੀ ਗੱਲ ਕੀਤੀ, ਮੈਂ ਸੁਣਿਆ ਤੁਹਾਡੇ ਫਾਦਰ ਸਾਹਿਬ ਨੂੰ ਇੰਡਸਟਰੀ ਵਧੀਆ ਨਹੀਂ ਲੱਗਦੀ ਸੀ।
ਹਾਂ ਹਾਂ।
ਉਹਦਾ ਕੀ ਰੀਜ਼ਨ ਹੈ?
ਰੀਜ਼ਨ ਤੁਹਾਨੂੰ ਪਤਾ ਹੀ ਹੈ, ਇੰਡਸਟਰੀ 'ਚ ਮੈਂ ਤਾਂ ਉਹ ਚੀਜ਼ਾਂ ਸਹੀਆਂ ਨੇ, ਕਿਉਂਕਿ ਮੇਰੀ ਜ਼ਿੰਦਗੀ 'ਚ ਸਟਰਗਲ ਬਹੁਤ ਰਿਹਾ।
ਹੂੰ।
ਮੇਰੇ ਕੋਲ ਵੀ ਇਹੀ ਕੰਮ ਸੀ, ਮੈਂ ਇੱਕ ਕਲਾ ਹੈ, ਕਲਾ ਹੀ ਵੇਚ ਸਕਦੇ ਹਾਂ ਆਪਾਂ, ਹੈ ਨਾ। ਤੇ ਮੇਰੇ ਲਈ ਇੰਨੇ ਇੰਨੇ ਚੈਲੰਜ ਰਹੇ, ਫਿਰ ਉਹ ਕੰਮ ਤੁਹਾਨੂੰ ਮਿਲ ਨਹੀਂ ਰਿਹਾ, ਤੁਸੀਂ ਧੱਕੇ ਖਾ ਰਹੇ ਹੋ। ਫਿਰ ਪੇਰੈਂਟਸ ਕਹਿੰਦੇ ਨੇ ਨਾ ਜਾ ਕੇ ਵੀ ਅਸੀਂ ਤੁਹਾਨੂੰ ਪਹਿਲਾਂ ਹੀ ਰੋਕਦੇ ਸੀ।
ਹੂੰ।
ਜਦੋਂ ਤੁਹਾਡੇ ਲਈ ਮੈਂ, ਜਿਵੇਂ ਤੁਸੀਂ ਬੇਬਾਕ ਹੋ ਕੇ ਕਿਹਾ, ਮੇਰਾ ਬੇਬਾਕਪਨ ਨੇ ਮੈਨੂੰ ਕੰਮ ਨਹੀਂ ਦਵਾਇਆ, ਇਹ ਸੱਚਾਈ ਹੈ।
ਹੂੰ। ਹੂੰ। ਫਿਲਮਾਂ 'ਚੋਂ ਵੀ ਕੱਢੇ ਗਏ?
ਬਹੁਤ ਵਾਰ, ਬਹੁਤ ਵਾਰ।
ਅੱਛਾ।
ਤੇ ਮੈਨੂੰ ਇਸ ਚੀਜ਼ ਦਾ ਗਿਲਟ ਨਹੀਂ ਹੈ। ਮੈਂ ਕਹਿੰਦੀ ਹਾਂ ਜੋ ਮੇਰੇ ਲਈ ਚੰਗਾ ਹੋਣਾ ਸੀ ਨਾ, ਸ਼ਾਇਦ ਰੱਬ ਨੇ ਰਸਤੇ ਉੱਥੋਂ ਮੋੜਦਾ ਗਿਆ, ਮੋੜਦਾ ਗਿਆ, ਇਸੇ ਕਰਕੇ ਅੱਜ ਇੱਥੇ ਖੜ੍ਹੀ ਹਾਂ।
ਹੂੰ।
ਜੇ ਮੈਂ ਪਹਿਲਾਂ ਹੀ ਬਹੁਤ ਸਾਰਾ ਕੰਮ ਕਰ ਚੁੱਕੀ ਹੁੰਦੀ, ਨਾ ਜੀਤੂ ਮੇਰੀ ਜ਼ਿੰਦਗੀ ਚ ਆਉਂਦੇ, ਨਾ ਰਾਵੀ ਦੇ ਕੰਢੇ ਮੇਰੇ ਲਈ ਬਣਦੇ।
ਹੂੰ। ਜੋ ਹੁੰਦਾ ਚੰਗੇ ਲਈ ਹੁੰਦਾ।
ਜੋ ਹੁੰਦਾ ਚੰਗੇ ਲਈ ਹੁੰਦਾ। ਸੋ ਪਾਪਾ ਦੀ ਸੋਚ ਵਧੀਆ ਸੋਚ ਹੈ ਉਹਨਾਂ ਲਈ। ਉਹਨਾਂ ਨੂੰ ਹੁੰਦਾ ਵੀ ਕੁੜੀਆਂ ਜਿਹੜੀਆਂ ਨੇ ਨਾ, ਮਤਲਬ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ, ਲੋਕੀ ਮੁੰਡੇ ਕੁੜੀਆਂ ਦੀ ਗੱਲ ਕਰਦੇ ਆ, ਮੈਂ ਕਹਿੰਦੀ ਮੁੰਡੇ ਤੇ ਕੁੜੀਆਂ 'ਚ ਨਾ ਫਰਕ ਹੈ।
ਹੂੰ।
ਜੇ ਪਰਮਾਤਮਾ ਨੇ ਬਣਾਇਆ ਨਾ ਤਾਂ ਸਾਨੂੰ ਉਹ ਚੀਜ਼ ਐਡਮਿਟ ਕਰਨੀ ਚਾਹੀਦੀ ਹੈ।
ਹੂੰ।
ਕੁੜੀਆਂ ਜਿਹੜੀਆਂ ਨੇ ਉਹ ਡਾਇਮੰਡ ਹੈ, ਜੇ ਉਹ ਮਾੜਾ ਜਿਹਾ ਵੀ ਭੁਰ ਗਈਆਂ ਨਾ ਤਾਂ ਉਹਨਾਂ ਦੀ ਕੀਮਤ ਘਟ ਜਾਂਦੀ ਹੈ, ਹੈ ਨਾ।
ਹੂੰ।
ਮੁੰਡਿਆਂ ਨੂੰ ਕੋਈ ਫਰਕ ਨਹੀਂ, ਮੁੰਡੇ ਚਾਹੇ ਰਾਤ ਦੇ 2 ਵਜੇ ਵੀ ਬਾਹਰ ਫਿਰ ਰਹੇ ਨੇ, ਕੁੜੀ ਨੂੰ ਸ਼ਾਮ ਦੇ 6 ਵਜੇ ਵੀ ਖੜਨਾ ਔਖਾ ਹੋ ਜਾਂਦਾ।
ਹੂੰ।
ਸੋ ਪੇਰੈਂਟਸ ਲਈ ਇੱਕ ਮਤਲਬ ਇਸ ਗੱਲ ਨੂੰ ਸਾਨੂੰ ਅਸੈਪਟ ਕਰਨਾ ਚਾਹੀਦਾ ਵੀ ਅਸੀਂ ਬਹੁਤ ਕੀਮਤੀ ਹਾਂ।
ਹੂੰ।
ਪੇਰੈਂਟਸ ਦਾ ਉਹ ਫਿਕਰ ਹੁੰਦਾ ਸਾਡੇ ਲਈ, ਉਹਨਾਂ ਨੂੰ ਅਦਰਵਾਈਜ਼ ਉਹਨਾਂ ਰੋਟੀ ਅਸੀਂ ਵੀ ਦੋ ਖਾਣੀ ਆ, ਦੋ ਹੀ ਮੁੰਡੇ ਨੇ ਖਾਣੀ ਆ, ਹੈ ਨਾ, ਉਹਨਾਂ ਦੀ ਫਿਕਰ ਹੈ।
ਹਾਂ। ਹੂੰ।
ਸੋ ਉਹਨਾਂ ਨੂੰ ਲੱਗਦਾ ਸੀਗਾ ਵੀ ਇੰਡਸਟਰੀ ਦੇ ਵਿੱਚ ਇੱਕ ਤਾਂ ਖੁੱਲ੍ਹਾਪਣ ਬਹੁਤ ਹੈ, ਸੋ ਉਹਦੇ ਲਈ ਆਪਾਂ ਪਿੰਡਾਂ ਨਾਲ ਜੁੜੇ ਹੋਏ ਹਾਂ, ਹੈ ਨਾ।
ਹੂੰ। ਹੂੰ।
ਮੇਰੇ ਪਾਪਾ ਆਰਮੀ ਮੈਨ ਰਹੇ ਹੈ ਤੇ ਉੱਪਰੋਂ ਬੇਸਿਕਲੀ ਪਿੰਡਾਂ ਤੋਂ, ਤਾਂ ਫਿਰ ਉਹਨਾਂ ਨੂੰ ਲੱਗਦਾ ਸੀ ਵੀ ਨਹੀਂ, ਇਹ ਚੀਜ਼ ਠੀਕ ਨਹੀਂ ਹੈ।
ਓਕੇ।
ਹਾਂ, ਇਹ ਵੀ ਨਹੀਂ ਹੈ ਵੀ ਮੈਂ ਉਹਨਾਂ ਦੇ ਉੱਪਰ ਦੀ ਹੋ ਕੇ ਆਈ ਹਾਂ, ਐਦਾਂ ਵੀ ਨਹੀਂ ਹੈ। ਮੈਂ ਜੇ ਕੰਮ ਕਰਿਆ ਤਾਂ ਮੈਂ ਉਹਨਾਂ ਦੀ ਹਾਂ ਲੈ ਕੇ ਹੀ ਕੰਮ ਕਰਿਆ, ਔਰ ਕਰੈਕਟਰ ਵੀ ਐਦਾਂ ਦੇ ਕਰੇ ਵੀ ਜਿਹਦੇ 'ਚ ਮਤਲਬ ਕਦੇ ਉਹਨਾਂ ਨੂੰ ਸ਼ਰਮ ਮਹਿਸੂਸ ਨਾ ਹੋਵੇ, ਐਦਾਂ ਦਾ ਕੰਮ।
ਹੂੰ। ਹੂੰ।
ਔਰ ਮੈਨੂੰ ਹੁਣ ਇਹ ਲੱਗਦਾ, ਹੁਣ ਮੇਰਾ ਜ਼ਰੂਰ ਸੁਪਨਾ ਹੈ ਵੀ ਡੈਡੀ ਮਤਲਬ ਮੇਰੀ ਫਿਲਮ ਜ਼ਰੂਰ ਦੇਖਣ ਜਾਣ। ਈਵਨ ਜਿਸ ਦਿਨ ਆਪਣਾ ਗਾਣਾ ਵੀ ਆਇਆ ਕੁੜੀਆਂ ਤੇ ਚਿੜੀਆਂ, ਮੇਰੇ ਪਾਪਾ ਨੇ ਦੇਖਿਆ ਨਹੀਂ, ਇਮੋਸ਼ਨਲੀ ਬਹੁਤ ਵੀਕ ਨੇ।
ਅੱਛਾ। ਓਕੇ।
ਮੈਂ ਮੰਮੀ ਨੂੰ ਕਿਹਾ ਵੀ ਜਿੱਦਾਂ ਮਰਜ਼ੀ ਕਰਕੇ ਰੋ ਲੈਣਗੇ, ਵੱਧ ਤੋਂ ਵੱਧ ਇਹੀ ਹੋਊਗਾ, ਪਰ ਡੈਡੀ ਨੂੰ ਗਾਣਾ ਜ਼ਰੂਰ ਦਿਖਾਓ, ਹੈ ਨਾ।
ਅੱਛਾ।
ਤੇ ਮੈਨੂੰ ਹੈ ਕਿ ਪਾਪਾ ਮੇਰੀ ਫਿਲਮ ਜ਼ਰੂਰ ਦੇਖਣ ਜਾਣ।
ਇੱਕ ਦਿਲ 'ਚ ਰੀਝ ਹੈ ਕਿ ਉਹ ਜਾਣ।
ਹਾਂ, ਮਤਲਬ ਮੇਰਾ ਸੁਪਨਾ ਸੀ ਵੀ ਡੈਡੀ ਮੇਰੇ ਇੱਥੇ ਹੁੰਦੇ ਇੰਡੀਆ, ਉਹ ਅਮਰੀਕਾ ਨੇ, ਛੋਟੀ ਸਿਸਟਰ ਦੇ ਕੋਲ ਨੇ, ਤੇ ਜੇ ਡੈਡੀ ਇੰਡੀਆ ਹੁੰਦੇ ਤਾਂ ਮਤਲਬ ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਵੀ ਮੈਂ ਡੈਡੀ ਦੇ ਨਾਲ ਬੈਠ ਕੇ ਉਹ ਫਿਲਮ ਦੇਖਦੀ।
ਜਦੋਂ ਅੱਜ ਗੱਲ ਕਰਦੇ ਹੋ ਫਾਦਰ ਸਾਹਿਬ ਨਾਲ, ਕੀ ਗੱਲਾਂ ਹੁੰਦੀਆਂ?
ਡੈਡੀ ਬਹੁਤੀਆਂ ਗੱਲਾਂ ਕਰਦੇ ਨਹੀਂ, ਡੈਡੀ ਬਹੁਤ ਘੱਟ ਬੋਲਦੇ ਆ। ਬਹੁਤ ਘੱਟ ਬੋਲਦੇ ਨੇ। ਤੇ ਕੁਛ ਅੰਦਰ ਸਾਡੇ ਨਾ ਇੱਕ ਡਰ ਵੀ ਹੈ, ਇੱਕ ਝਿਜਕ ਹੈ ਆਪਾਂ ਨੂੰ ਪਿਓ ਤੋਂ। ਜਿਵੇਂ ਅੱਜ ਕੱਲ੍ਹ ਦੇ ਬੱਚੇ ਨੇ ਨਾ, ਅੱਜ ਕੱਲ੍ਹ ਦੇ ਬੱਚੇ ਬਹੁਤ ਫਰੈਂਕ ਨੇ, ਉਹ ਆਪਣੇ ਮਤਲਬ ਕੁੜੀਆਂ ਆਪਣੇ ਫਾਦਰ ਨਾਲ ਬਹੁਤ ਖੁੱਲ੍ਹ ਕੇ ਗੱਲ ਕਰ ਲੈਂਦੀਆਂ ਨੇ। ਮੈਨੂੰ ਲੱਗਦਾ ਸਾਡੇ ਟਾਈਮਾਂ 'ਚ ਇਹ ਚੀਜ਼ਾਂ ਹੈ ਨਹੀਂ ਸੀ। ਮੈਂ ਆਪਣੇ ਡੈਡੀ ਤੋਂ ਬਹੁਤ ਡਰਦੀ ਹਾਂ, ਬਹੁਤ ਡਰਦੀ ਹਾਂ ਅੱਜ ਵੀ।
ਇਹ ਮੈਨੂੰ ਲੱਗਦਾ ਇਹ ਲਾਸਟ ਜਨਰੇਸ਼ਨ ਹੈ ਜਿਹੜੀ ਆਪਣੇ ਮਦਰ ਫਾਦਰ ਤੋਂ ਇੰਨਾ ਡਰਦੇ ਆ ਜਾਂ ਉਹਨਾਂ ਅੱਗੇ ਗੱਲ ਕਰਨ ਨੂੰ ਵੀ ਝਿਜਕਦੇ ਆ।
ਬਿਲਕੁਲ। ਮਤਲਬ ਮੈਨੂੰ ਪ੍ਰਾਊਡ ਮਹਿਸੂਸ ਹੁੰਦਾ ਜਦੋਂ ਪਾਪਾ ਇਹ ਗੱਲ ਕਹਿੰਦੇ ਨੇ ਨਾ ਵੀ ਸਾਰੀ ਉਮਰ ਨਿਕਲ ਗਈ ਵੀ ਇਹ ਮੇਰੇ ਅੱਗੇ ਨਹੀਂ ਬੋਲੀ, ਤੇ ਮੈਨੂੰ ਚੰਗਾ ਲੱਗਦਾ। ਮੇਰੇ ਪਾਪਾ ਨੂੰ ਜੀਨਸ ਪਾਉਣੀਆਂ ਪਸੰਦ ਨਹੀਂ, ਤੇ ਮੈਂ ਮੇਰੇ ਡੈਡੀ ਦੇ ਅੱਗੇ ਕਦੇ ਜੀਨ ਨਹੀਂ ਪਾਈ।
ਨਹੀਂ ਪਾਈ?
ਨਾ।
ਓਦਾਂ ਪਾ ਲੈਂਦੇ ਹੋ?
ਉਦਾਂ ਪਾ ਲੈਂਦੀ ਆ, ਪਰ ਉਦਾਂ ਵੀ ਬਹੁਤ ਮਤਲਬ ਲਿਮਿਟ 'ਚ ਰਹਿ ਕੇ, ਵੀ ਉਹਦੇ 'ਚ ਵਲਗੈਰਿਟੀ ਨਾ ਲੱਗੇ।
ਲਿਮਿਟ 'ਚ।
ਮੈਨੂੰ ਇਹ ਲੱਗਦਾ ਹੁੰਦਾ ਯਾਰ ਦੇਖੋ ਮਾਂ-ਬਾਪ ਨਾ ਸਦਾ ਨਹੀਂ ਰਹਿੰਦੇ, ਹੈ ਨਾ? ਸੋ ਜੋ ਉਹਨਾਂ ਨੂੰ ਚੰਗਾ ਲੱਗਦਾ ਜੇ ਅਸੀਂ ਉਹੀ ਕਰ ਜਾਈਏ ਤਾਂ ਸਾਡੀ ਅਚੀਵਮੈਂਟ ਹੈ, ਅਦਰਵਾਈਜ਼ ਇੱਥੇ ਅਸੀਂ ਕਰਨ ਕੀ ਆਏ।
ਸਹੀ ਗੱਲ ਹੈ।
ਮੈਂ ਆਪਣੇ ਮਾਂ-ਬਾਪ ਦੇ ਲਈ ਆਪਣੇ ਆਪ ਨੂੰ ਮਤਲਬ ਜੋ ਉਹਨਾਂ ਨੂੰ ਚੰਗਾ ਲੱਗਦਾ ਸੀ ਮੈਂ ਉਹੀ ਕੀਤਾ, ਔਰ ਮੈਨੂੰ ਇਸ ਚੀਜ਼ ਦਾ ਮਾਣ ਮਹਿਸੂਸ ਹੁੰਦਾ।
ਤੇ ਅੱਜ ਲੱਗਦਾ ਲਾਈਫ 'ਚ ਮੈਂ ਜਿੱਥੇ ਵੀ ਹਾਂ, ਜਿਹੜੇ ਵੀ ਮੁਕਾਮ ਤੇ, ਅਸੀਂ ਸਹੀ ਹਾਂ?
ਹਾਂ, ਬਿਲਕੁਲ ਬਿਲਕੁਲ, ਕਿਉਂਕਿ ਮੈਂ ਉਹਨਾਂ ਦਾ ਸਿਰ ਨਹੀਂ ਝੁਕਣ ਦਿੱਤਾ ਕਿਤੇ। ਔਰ ਜੀਤੂ ਦੇ ਆਉਣ ਤੋਂ ਬਾਅਦ ਤਾਂ ਹੋਰ ਜ਼ਿਆਦਾ ਪ੍ਰਾਊਡ ਫੀਲ ਹੋਣ ਲੱਗ ਗਿਆ, ਹੈ ਨਾ? ਔਰ ਜਦੋਂ ਤੁਹਾਡੇ ਪੇਰੈਂਟਸ ਨੂੰ ਵੀ ਪਤਾ ਹੋਵੇ ਵੀ ਜਿਹਨੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋ ਇਨਸਾਨ ਖੜਾ ਹੈ, ਤੇ ਉਦੋਂ ਫਿਰ ਤੁਹਾਨੂੰ ਹੋਰ ਜ਼ਿਆਦਾ ਮਾਣ ਮਹਿਸੂਸ ਹੁੰਦਾ ਵੀ ਸਾਡੀ ਚੋਇਸ ਗਲਤ ਨਹੀਂ ਹੈ।